ਸਰਕਾਰੀ ਹਸਪਤਾਲ ਦਾ ਮੈਂ ਹਮੇਸ਼ਾ ਕਹਿੰਦਾ ਰੱਬ ਹੀ ਰਾਖਾ ਹੈਗਾ। ਸਰਕਾਰੀ ਹਸਪੀਟਲ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦਾ ਹੈਗਾ। ਅੱਜ ਜਿਹੜੀ ਸੁਰਖੀ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ, ਇਹ ਖਬਰ ਹਸਪਤਾਲ ਨਾਲ ਸੰਬੰਧਿਤ ਜੁੜੀ ਲੈਬ ਦੇ ਨਾਲ ਹੈਗੀ ਆ। ਸਰਕਾਰੀ ਲੈਬ ਦੇ ਵਿੱਚ ਇੱਕ ਟੈਸਟ ਕੀਤਾ ਜਾਂਦਾ ਹੈ ਪ੍ਰਿੰਕਾ ਰਾਣੀ ਦਾ। ਰਿਪੋਰਟਾਂ ਮੇਰੇ ਹੱਥ ਦੇ ਵਿੱਚ ਨੇ ਤੇ ਇਹ ਹੈਗੀ ਆ ਸਰਕਾਰੀ ਰਿਪੋਰਟ ਕੀਤੀ ਹੋਈ। ਬਲੱਡ ਪ੍ਰੈਸ਼ਰ, ਬਲੱਡ ਜਿਹੜਾ ਚੈੱਕ ਕੀਤਾ ਜਾਂਦਾ ਹੈ, ਇੱਥੇ ਇਹਨਾਂ ਨੇ ਲਿਖ ਦਿੱਤਾ ਹੈ ਓ ਨੈਗੇਟਿਵ। ਆ ਤੁਸੀਂ ਦੇਖ ਸਕਦੇ ਹੋ, ਓ ਨੈਗੇਟਿਵ ਲਿਖਿਆ ਗਿਆ ਹੈ ਵੀ ਬਲੱਡ ਓ ਨੈਗੇਟਿਵ ਹੈ। ਤੇ ਪ੍ਰਿੰਕਾ ਰਾਣੀ ਨੇ ਜਦ ਇਹੀ ਟੈਸਟ ਦੁਬਾਰਾ ਬਾਜ਼ਾਰੋਂ ਕਰਾਇਆ ਤਾਂ ਉੱਥੇ ਏ ਪੋਜ਼ੀਟਿਵ ਆਇਆ। ਇੱਕ ਲੈਬ ਤੋਂ ਕਰਵਾਇਆ, ਏ ਪੋਜ਼ੀਟਿਵ ਆਇਆ। ਬਾਜ਼ਾਰ ਤੋਂ ਵਿੱਚੋਂ ਇੱਕ ਲੈਬ ਹੋਰ ਤੋਂ ਜਾ ਕੇ ਟੈਸਟ ਕਰਾਇਆ ਜਾਂਦਾ ਹੈ, ਉੱਥੇ ਵੀ ਆ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਏ ਪੋਜ਼ੀਟਿਵ ਆਇਆ ਹੈ। ਪਰ ਸਰਕਾਰੀ ਵਾਲੇ ਇੰਨੀ ਵੱਡੀ ਗਲਤੀ ਕਰ ਕਿਵੇਂ ਗਏ? ਇਹਨਾਂ ਦੇ ਮੈਡਮ ਸਨ, ਮਿਸਿਸ ਸਨ। ਬਈ ਕੀ ਹੋਇਆ, ਕਿਵੇਂ ਪਤਾ ਲੱਗਿਆ ਵੀ ਬਾਅਦ 'ਚ ਵੀ ਤੁਹਾਨੂੰ ਬਾਜ਼ਾਰੋਂ ਰਿਪੋਰਟਾਂ ਕਰਾਉਣੀਆਂ ਪਈਆਂ ਜਦੋਂ ਸਰਕਾਰੀ ਤੇ ਕਰਾਈ ਪਹਿਲੇ?
ਜੇ ਚ ਨਾ ਪਹਿਲਾਂ ਰਿਪੋਰਟ ਕਰਵਾਈ ਸੀਗੀ, ਉਹਨਾਂ ਦੇ ਇਹ ਪੋਜ਼ੀਟਿਵ ਸੀਗੇ ਅਤੇ ਇੱਥੋਂ ਕਰਵਾਇਆ ਤਾਂ ਉਹ ਨੈਗੇਟਿਵ ਆਇਆ।
ਹੂੰ ਹੂੰ
ਅਤੇ ਮੈਂ ਕਿਹਾ ਜੀ ਇਹ ਪੋਜ਼ੀਟਿਵ ਹੈਗਾ ਜੀ, ਅਤੇ ਫਿਰ ਉਹ ਨੈਗੇਟਿਵ ਕਿਵੇਂ ਹੋ ਗਿਆ?
ਹੂੰ
ਅਤੇ ਫਿਰ ਇਹਨਾਂ ਨੇ ਮੈਡਮ ਨੇ ਕਿਹਾ ਜੀ ਕਿ ਬਾਹਰੋਂ ਇੱਕ ਵਾਰੀ ਚੈੱਕ ਕਰਵਾਓ, ਅਤੇ ਕਰਵਾਇਆ ਅਤੇ ਮੋਂਗੇ ਕੋਲ ਕਰਵਾਇਆ ਜੋ, ਉੱਥੇ ਕਹਿੰਦੇ ਇਹ ਪੋਜ਼ੀਟਿਵ ਆਇਆ। ਫਿਰ ਆਏ ਅਤੇ ਫਿਰ ਕਹਿੰਦੇ ਚੰਡੀਗੜ੍ਹ ਚੰਡੀਗੜ੍ਹ ਲੈਬੋਰਟਰੀ ਤੋਂ ਕਰਵਾਇਆ, ਉੱਥੇ ਵੀ ਇਹ ਪੋਜ਼ੀਟਿਵ ਆਇਆ।
ਹਾਂ, ਤੇ ਸਰਕਾਰੀ ਲੈਬ ਵਾਲਿਆਂ ਨੇ ਇਹ ਉਹ ਨੈਗੇਟਿਵ ਕਰਤਾ?
ਹਾਂਜੀ, ਉਹ ਨੈਗੇਟਿਵ ਕੀਤਾ ਸੀਗਾ ਉਹਨਾਂ ਨੇ ਪਹਿਲਾਂ, ਅਤੇ ਫਿਰ ਦੁਬਾਰਾ ਫਿਰ ਦੁਬਾਰਾ ਜਾਂਚ ਕੀਤਾ, ਫਿਰ ਇਹ ਪੋਜ਼ੀਟਿਵ ਆਇਆ।
ਅੱਛਾ ਹੈ, ਹਾਂ ਹਾਂ, ਅੱਗੇ। ਅੱਛਾ, ਫਿਰ ਇਹਨਾਂ ਕੋਲ ਦੁਬਾਰਾ ਫਿਰ ਗਏ ਸਰਕਾਰੀ ਵਾਲਿਆਂ ਕੋਲ, ਫਿਰ ਇਹਨਾਂ ਨੇ ਕੀ ਇਹ ਪੋਜ਼ੀਟਿਵ ਕਰਤਾ?
ਹਾਂਜੀ। ਹਾਂਜੀ। ਹਾਂਜੀ, ਇਹ ਪੋਜ਼ੀਟਿਵ ਉਹਦਾ ਉਦੋਂ।
ਤੇ ਜੇ ਗਲਤੀ ਰਹਿ ਜਾਂਦੀ, ਪੇਸ਼ੈਂਟ ਨੂੰ ਦੁਬਾਰਾ ਕਿਤੋਂ ਬਲੱਡ ਲਗਾ ਦਿੰਦੇ, ਇਸ ਤਰ੍ਹਾਂ ਗਲ ਵੱਡੀ ਗਲਤੀ, ਇੱਕ ਖਮਿਆਜਾ ਭੁਗਤਣਾ ਪੈ ਸਕਦਾ ਸੀ।
ਉਹ ਤਾਂ ਫਿਰ ਹੋਣਾ ਹੀ ਸੀਗਾ ਜੀ ਇਹ ਤਾਂ ਫਿਰ।
ਤੇ ਕੀ ਲੱਗਦਾ ਹੈਗਾ ਤੈਨੂੰ ਵੀ ਆਪਾਂ ਵਿਸ਼ਵਾਸ ਕਰਕੇ ਆਉਂਦੇ ਹਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਤੇ ਹਾਲਾਤ ਕਿਹੜੇ ਇਹ ਬਣੇ ਹੋਏ ਆ?
ਉਹ ਤਾਂ ਹੈ ਜੀ, ਇੱਕ ਤਾਂ ਬਲੱਡ ਉਹਦਾ ਇੰਨਾ ਜਾਂਦਾ ਜੀ, ਇੱਕ ਤਾਂ ਚੈੱਕ ਕਰਵਾਉਣਾ, ਬਲੱਡ ਤਾਂ ਨਿਕਲਦਾ ਇੰਨਾ, ਫਿਰ ਇੱਥੋਂ ਸਵੇਰ ਦੇ ਚਾਰ ਵਾਰੀ ਉਹਦਾ ਬਲੱਡ ਕਢਵਾਤਾ ਜੀ।
ਹੂੰ ਹੂੰ
ਹੁਣ ਆਹ ਚੀਜ਼ ਨੂੰ ਧਿਆਨ ਰੱਖਣਾ ਚਾਹੀਦਾ ਜੀ, ਕਿਸੇ ਦਾ ਬਲੱਡ ਕਿਸੇ ਨੂੰ ਲੱਗਦਾ ਪਿਆ ਤਾਂ ਹੁਣ ਕੀ ਕਰੀਏ।
ਬਿਲਕੁਲ ਬਿਲਕੁਲ। ਕੀ ਨਾਮ ਕੀ ਤੇਰਾ?
ਗੋਬਿੰਦ ਜੀ।
ਗੋਬਿੰਦ ਜੀ, ਕਿੱਥੇ ਰਹਿੰਦੇ ਹੋ?
GURUHARSAHAI ਰੇਲ ਬਸਤੀ ਹੈ।
ਗੁਰੂ ਸਾਹਿਬ ਅ, ਰੇਲਵੇ ਬਸਤੀ। ਪ੍ਰਿੰਕਾ ਤੁਹਾਡੇ ਧਰਮ ਪਤਨੀ ਜਿਨ੍ਹਾਂ ਦੇ ਰਿਪੋਰਟਾਂ ਨੇ?
ਹਾਂਜੀ।
ਬਿਲਕੁਲ ਜੀ, ਗੋਬਿੰਦ ਸਾਡੇ ਕੋਲ ਆਇਆ ਤੇ ਗੋਬਿੰਦ ਨੇ ਆ ਕੇ ਜਿਹੜੀ ਰਿਪੋਰਟ ਹੈ ਇਹ ਦਿੱਤੀ। ਇਹ ਤਿੰਨ ਰਿਪੋਰਟਾਂ ਨੇ ਅਲੱਗ-ਅਲੱਗ, ਇੱਕ ਲੈਬ ਸਰਕਾਰੀ ਲੈਬ GURUHARSAHAI ਹਸਪੀਟਲ ਦੀ ਹੈ, ਇੱਕ ਮੋਂਗਾ ਲੈਬ ਦੀ ਹੈ, ਇੱਕ ਚੰਡੀਗੜ੍ਹ ਲੈਬ ਦੀ ਹੈ। ਦੋ ਰਿਪੋਰਟਾਂ ਜਿਹੜੀਆਂ ਬਾਜ਼ਾਰ ਵਾਲੀਆਂ ਨੇ ਉਹਨਾਂ ਦਾ ਸੇਮ ਹੈ, ਜਦ ਕਿ ਸਰਕਾਰੀ ਨੇ ਉਹ ਨੈਗੇਟਿਵ ਦਿੱਤਾ ਹੈ। ਗਲਤੀ ਕਿੱਥੇ ਹੋਈ ਹੈ, ਕੁਤਾਹੀ ਕਿੱਥੇ ਹੋਈ ਹੈ, ਲੈਬ ਦੇ ਸੰਚਾਲਕਾਂ ਨਾਲ ਵੀ ਗੱਲ ਕਰਦੇ ਹੈਗੇ, ਜਿਹੜਾ ਸਾਰਾ ਦੇਖਦੇ ਹੈਗੇ ਆਖਰਕਾਰ ਇਹ ਗਲਤੀ ਇੰਨੀ ਵੱਡੀ ਲੱਗੀ ਕਿਵੇਂ ਹੈ।
ਇਹ ਗਲਤੀ ਸਿਰਫ ਨਾ ਇੱਕ ਕਲੈਰੀਕਲ ਮਿਸਟੇਕ ਹੋਈ, ਲਿਖਣ ਦੇ ਵਿੱਚ ਗਲਤੀ ਹੋ ਗਈ ਹੈ। ਉਹਦਾ ਰਿਜ਼ਲਟ ਜਿਹੜਾ ਰਜਿਸਟਰ ਦੇ ਉੱਪਰ ਸਹੀ ਲਿਖਿਆ ਹੋਇਆ ਸੀਗਾ, ਉਹ ਲਿਖਣ ਲੱਗਿਆ ਗਲਤੀ ਕਿਤੇ ਲਿਖਣ ਲੱਗਿਆ, ਕਿਉਂਕਿ ਉੱਪਰ ਇੱਕ ਪੇਸ਼ੈਂਟ ਓ ਨੈਗੇਟਿਵ ਸੀਗਾ, ਉਹਦੇ ਕਲੈਰੀਕਲ ਮਿਸਟੇਕ ਸਾਡੇ ਕੋਲ ਜ਼ਰੂਰ ਹੋਈ ਹੈ।
ਰਜਿਸਟਰ ਦੇ ਵਿੱਚ ਸੇਮ ਸੀ?
ਹਾਂਜੀ, ਰਜਿਸਟਰ ਦੇ ਵਿੱਚ ਏ ਪੋਜ਼ਿਟਿਵ ਹੀ ਹੈ ਉਹਦਾ ਬਲੱਡ ਗਰੁੱਪ। ਹਾਂਜੀ।
ਤੇ ਦੁਬਾਰਾ ਫਿਰ ਰਿਪੋਰਟ ਕੀਤੀ?
ਅਸੀਂ ਦੁਬਾਰਾ ਫਿਰ ਅੱਜ ਫਿਰ ਪੇਸ਼ੈਂਟ ਨੂੰ ਦੁਬਾਰਾ ਬੁਲਾਇਆ ਸੀਗਾ, ਓ ਨੈਗੇਟਿਵ ਵਾਲੇ ਵੀ ਨੇ ਬੁਲਾਇਆ, ਉਹਨਾਂ ਦੋਵਾਂ ਦੀ ਰਿਪੀਟ ਕਰਕੇ ਫਿਰ ਉਹਨਾਂ ਨੂੰ ਰਿਪੋਰਟ ਦਿੱਤੀ ਅਸੀਂ।
ਅੱਛਾ, ਤੇ ਬੰਦੇ ਦਾ ਪ੍ਰਿਯੰਕਾ ਰਾਣੀ ਯਾਨੀ ਕਿ ਏ ਪੋਜ਼ਿਟਿਵ?
ਹਾਂਜੀ ਹਾਂਜੀ, ਏ ਪੋਜ਼ਿਟਿਵ ਰਜਿਸਟਰ ਸਾਡੇ ਕੋਲ ਏ ਪੋਜ਼ਿਟਿਵ ਹੀ ਸੀਗਾ ਅਸੀਂ ਫਿਰ ਦੁਬਾਰਾ ਰੀਕਨਫਰਮ ਵੀ ਕੀਤਾ, ਦੁਬਾਰਾ ਉਹਦਾ ਟੈਸਟ ਕੀਤਾ ਗਿਆ, ਉਹਦੇ ਵਿੱਚ ਵੀ ਏ ਪੋਜ਼ਿਟਿਵ ਆਇਆ।
ਜੀ।
ਅਸੀਂ ਏ ਪੋਜ਼ਿਟਿਵ ਹੀ ਦਿੱਤਾ ਬਲੱਡ ਗਰੁੱਪ ਉਹਨੂੰ। ਐਕਚੁਅਲ ਦੇ ਵਿੱਚ ਕੀ ਹੈ ਵੀ ਕਲੈਰੀਕਲ ਮਿਸਟੇਕ ਜ਼ਰੂਰ ਹੋਈ, ਲਿਖਣ ਦੇ ਵਿੱਚ ਗਲਤੀ ਜ਼ਰੂਰ ਹੋਈ ਹੈ, ਕਰਨ ਦੇ ਵਿੱਚ ਕੋਈ ਗਲਤੀ ਨਹੀਂ ਹੋਈ।
ਲਓ ਜੀ, ਪੱਖ ਅਸੀਂ ਇਹਨਾਂ ਦਾ ਵੀ ਦਿਖਾ ਦਿੱਤਾ ਹੈਗਾ। ਆਖਰਕਾਰ ਗਲਤੀ ਹੋਈ ਤਾਂ ਹੋਈ ਕਿੱਥੇ? ਗੱਲ ਨੂੰ ਜਿਹੜਾ ਕਲੀਅਰ ਇਹਨਾਂ ਨੇ ਕਰ ਦਿੱਤਾ ਹੈਗਾ ਵੀ ਰਜਿਸਟਰ ਦੇ ਵਿੱਚ ਸਹੀ ਲਿਖਿਆ ਸੀ, ਜਦੋਂ ਰਿਪੋਰਟ ਤਿਆਰ ਹੋਈ ਉੱਪਰਲੇ ਬੰਦੇ ਦਾ ਬਲੱਡ ਤੇ ਉਸ ਬੰਦੇ ਦਾ ਇੱਕ ਗਲਤੀ ਜਿਹੜੀ ਹੋਈ ਹੈ, ਕਲੈਰੀਕਲ ਮਿਸਟੇਕ ਦੀ ਗੱਲ ਕਰ ਰਿਹਾ, ਕਲੈਰੀਕਲ ਮਿਸਟੇਕ ਹੋਈ ਹੈ। ਪਰ ਸਾਰੀਆਂ ਰਿਪੋਰਟਾਂ ਹੋਣ ਤੋਂ ਬਾਅਦ ਫਿਰ ਦੁਬਾਰਾ ਇਹਨਾਂ ਵੱਲੋਂ ਰਿਪੋਰਟ ਕੀਤੀ ਗਈ, ਉਸ ਵਿਅਕਤੀ ਦੀ ਵੀ ਕੀਤੀ ਗਈ ਤੇ ਇਸ ਵਿਅਕਤੀ ਦੀ ਵੀ ਕੀਤੀ ਗਈ, ਯਾਨੀ ਕਿ ਪ੍ਰਿਯੰਕਾ ਰਾਣੀ ਦੀ ਦੁਬਾਰਾ ਰਿਪੋਰਟ ਹੋਈ ਤੇ ਬਾਅਦ 'ਚ ਇੱਕ ਰਿਪੋਰਟ ਜਿਹੜੀ ਹੋਰ ਦੇ ਦਿੱਤੀ ਗਈ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।